ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡੇ ਲਈ ਖੁਸ਼ਖਬਰੀ ਹੈ। ਚੰਡੀਗੜ੍ਹ ਪੀਜੀਟੀ ਟੀਚਰ ਭਰਤੀ ਦੋ ਹਜ਼ਾਰ ਚੌਵੀ ਦਸਤਾਵੇਜ਼ ਤਸਦੀਕ ਲਈ ਨੋਟਿਸ ਜਾਰੀ ਕਰ ਦਿੱਤਾ ਗਿਆ ਹੈ। ਸਿੱਖਿਆ ਵਿਭਾਗ ਚੰਡੀਗੜ੍ਹ ਪ੍ਰਸ਼ਾਸਨ ਨੇ ਇਸ਼ਤਿਹਾਰ ਨੰਬਰ ਜ਼ੀਰੋ ਤਿੰਨ ਦੋ ਹਜ਼ਾਰ ਤੇਈ ਰਾਹੀਂ ਪੋਸਟ ਗ੍ਰੈਜੂਏਟ ਅਧਿਆਪਕਾਂ ਪੀਜੀਟੀ ਦੀ ਭਰਤੀ ਲਈ ਨਵੀਨ ਨਵੀਨਤਮ ਨੋਟੀਫੀਕੇਸ਼ਨ ਜਾਰੀ ਕੀਤਾ ਸੀ, ਜਿਸ ਵਿੱਚ ਕੁੱਲ ਅਠਾਨਵੇਂ ਅਸਾਮੀਆਂ ਦੀ ਭਰਤੀ ਕੀਤੀ ਜਾਣੀ ਸੀ। ਤੇ ਇਸ ਇਸ ਭਰਤੀ ਲਈ ਪ੍ਰੀਖਿਆ ਦਸ ਤੋਂ ਤੇਰ੍ਹਾਂ ਫਰਵਰੀ ਦੋ ਹਜ਼ਾਰ ਚੌਵੀ ਤੱਕ ਆਯੋਜਿਤ ਕਰਵਾ ਲਈ ਗਈ ਸੀ। ਇਸ ਸੰਬੰਧ ਵਿੱਚ ਉਮੀਦਵਾਰਾਂ ਨੂੰ ਸੂਚਿਤ ਕੀਤਾ ਜਾਂਦਾ ਹੈ ਇਸ ਸੰਬੰਧ ਵਿੱਚ ਉਮੀਦਵਾਰਾਂ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਅਸਲ ਦਸਤਾਵੇਜ਼ਾਂ ਦੀ ਜਾਂਚ ਲਈ ਬੁਲਾਏ ਜਾਣ ਵਾਲੇ ਉਮੀਦਵਾਰਾਂ ਦੀ ਸੰਖਿਆ ਹਰ ਸ਼੍ਰੇਣੀ ਅਧੀਨ ਅਹੁਦਿਆਂ ਦੀ ਸੰਖਿਆ ਤੋਂ ਤਿੰਨ ਗੁਣਾ ਹੋਵੇਗੀ। ਅਠਾਨਵੇਂ ਨੂੰ ਆਪਾਂ ਤਿੰਨ ਨਾਲ ਗੁਣਾ ਕਰੀਏ ਤਾਂ ਲਗਭਗ ਤਿੰਨ ਸੌ ਸਟੂਡੈਂਟ ਬੁਲਾਏ ਗਏ ਆ, ਜਿਸ ਲਈ ਜ਼ੀਰੋ ਪੰਜ ਜ਼ੀਰੋ ਸੱਤ ਦੋ ਹਜ਼ਾਰ ਚੌਵੀ ਨੂੰ ਸਰਕਾਰੀ ਕੰਨਿਆ model senior secondary school, sector ਅਠਾਰਾਂ, ਚੰਡੀਗੜ੍ਹ ਦੇ ਆਡੀਟੋਰੀਅਮ ਵਿੱਚ ਜਾਂਚ ਲਈ ਬੁਲਾਏ ਗਏ ਉਮੀਦਵਾਰਾਂ ਦੀ ਸੂਚੀ ਅਧਿਕਾਰਿਤ ਵੈਬਸਾਈਟ 'ਤੇ ਅਪਲੋਡ ਕਰ ਦਿੱਤੀ ਗਈ ਹੈ। ਜਿਨ੍ਹਾਂ ਬਿਨੈਕਾਰਾਂ ਦੇ ਨਾਮ ਸੂਚੀ ਵਿੱਚ ਆਏ ਹਨ, ਉਹ ਵਧੇਰੇ ਜਾਣਕਾਰੀ ਲਈ ਅਧਿਕਾਰਿਤ ਵੈਬਸਾਈਟ 'ਤੇ ਜਾ ਕੇ ਚੈੱਕ ਕਰ ਸਕਦੇ ਹਨ। ਸਿੱਖਿਆ ਵਿਭਾਗ ਚੰਡੀਗੜ੍ਹ ਪ੍ਰਸ਼ਾਸਨ, ਪੋਸਟ ਦਾ ਨਾਮ ਪੀਜੀਟੀ ਟੀਚਰ, ਅਸਾਮੀਆਂ ਦੀ ਸੰਖਿਆ ਅਠਾਨਵੇਂ, ਇਸ਼ਤਿਹਾਰ ਨੰਬਰ ਜ਼ੀਰੋ ਤਿੰਨ ਦੋ ਹਜ਼ਾਰ ਤੇਈ, ਵਿਸ਼ਾ ਦਸਤਾਵੇਜ਼ ਤਸਦੀਕ, ਨੌਕਰੀ ਦੀ ਸਥਿਤੀ ਚੰਡੀਗੜ੍ਹ। ਤੇ ਅਧਿਕਾਰਿਤ ਵੈਬਸਾਈਟ ਦਾ ਤੁਹਾਨੂੰ ਲਿੰਕ ਦੇ ਦਿੰਦੇ ਹਾਂ, H T T P S slash W W W dot C H D education dot government dot in slash 'ਤੇ ਆਪਣੇ ਨਾਮ ਚੈੱਕ ਕਰ ਸਕਦੇ ਹੋ। ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਤੁਹਾਨੂੰ ਪੰਜਾਬ ਦੇ ਹਰ ਤਰ੍ਹਾਂ ਦੇ ਇਮਤਿਹਾਨਾਂ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਕੋਈ ਵੀ ਜਾਣਕਾਰੀ ਹੋਵੇ ਪੇਪਰਾਂ ਸੰਬੰਧੀ, ਤੁਹਾਨੂੰ ਸਭ ਤੋਂ ਪਹਿਲਾਂ ਇਸ ਚੈਨਲ 'ਤੇ ਮੁਹੱਈਆ ਕਰਵਾਈ ਜਾਵੇਗੀ। ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਵੀਡੀਓ ਨੂੰ ਸ਼ੇਅਰ ਕਰੋ ਤਾਂ ਜੋ ਜੋ ਵੀ ਲੋੜਵੰਦ ਸਟੂਡੈਂਟ ਹਨ, ਉਹਨਾਂ ਨੂੰ ਇਸ ਦਾ ਫਾਇਦਾ ਮਿਲ ਸਕੇ। ਬਹੁਤ ਬਹੁਤ ਧੰਨਵਾਦ।